ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਆਜੋ ਅੱਜ ਤੁਹਾਨੂੰ ਆਪਾਂ ਆਪਣੇ ਪਲਾਟ ਦੀ ਫਿਰ ਸੈਰ ਕਰਾਈਏ। ਇੱਧਰ ਦੇਖੋ ਆਪਣਾ ਪਲਾਟ, ਕਿੰਨੀ ਸੋਹਣੀ ਹਰਿਆਲੀ ਹਰਿਆਲੀ ਛਾ ਗਈ ਹੈ। ਅਨਾਰ ਲੱਗ ਚੁੱਕੇ ਨੇ। ਇੱਧਰ ਦੇ ਦੇਖੋ ਪਾ ਧਨੀ, ਮੇਥੀ, ਇੱਥੇ ਸਭ ਰਿਪੋਰਟਾਂ, ਨਿੰਬੂ ਲੱਗੇ ਹੋਏ ਆ। ਇਹ ਅੰਗੂਰਾਂ ਦੀ ਵੱਲ ਉੱਗੇ ਆ। ਆਪਣੀਆਂ ਹੈਗੀਆਂ ਜੀ ਮੂਲੀਆਂ ਉੱਗੀਆਂ। ਆ ਉੱਗੀ ਹੈ ਜੀ ਬਰੋਕਲੀ। ਅੰਬਾਂ ਦੇ ਬੂਟੇ ਨੂੰ ਬੂਰ ਪਿਆ। ਤੇ ਆਹ ਦੇਖੋ ਆਪਣੇ ਬੂਟੇ ਬਤਾਊਆਂ ਨਾਲ ਹਰੇ ਭਰੇ, ਕਾਲੇ ਕਾਲੇ। ਤਾਂ ਕਰਕੇ ਅਜੇ ਸ਼ੁਰੂਆਤ ਹੀ ਆ। ਆਹ ਵੇਖੋ ਆਪਣੀ ਮਸੰਮੀਆਂ ਗਿਆ। ਸੰਤਰੇ ਆ ਤੋੜਾਂਗੇ ਜੀ ਬਤਾਊਂ। ਇੱਧਰ ਦੇਖੋ ਬਤਾਊਂ ਆਪਣੇ ਪੂਰੇ ਹਰੇ ਭਰੇ ਪਏ ਆ। ਇੱਧਰ ਵੇਖੋ ਬਤਾਊਂ, ਬਤਾਊਂ ਇਹ ਨਾ।
ਸੰਤਰੇ ਵੇਖੋ, ਬਤਾਊਂ ਹੀ ਪਏ ਆ। ਦੇਖੋ ਜੀ, ਇੱਕ ਬੂਟੇ ਦੇ ਨਾਲੋਂ ਇੰਨੇ ਬਤਾਊਂ ਲੱਥੇ ਆ, ਹਨਾ। ਦੂਜੇ ਬੂਟੇ ਵੱਲ ਆਵੇ ਆਵੇ ਆ ਆਵੇ ਆ ਹੈਗੀ ਆ ਲੈਟਸ, ਆ ਲੈਟਸ ਆਵੇ ਆ ਹਰੇ ਬੂਟੇ ਆ ਆਵੇ ਬੀਜੀ ਸੀ ਨਾ, ਉੱਗੇ ਆ। ਆਹ ਕੜੀ ਪੱਤਾ ਵਾ, ਇਹਦੇ ਨਾਲ ਕੀਤਾ। ਆਪਾਂ ਇੱਧਰਲੇ ਬੂਟੇ ਨਾਲੋਂ ਵੀ ਤੋੜ ਲਈਏ। ਆਹ ਆਪਾਂ ਲਾਈ ਸੀ ਬਰੋਕਲੀ। ਇਹ ਆਪਾਂ ਸਬਜ਼ੀ ਨਹੀਂ ਬਣਾਉਂਦੇ ਬਰੋਕਲੀ ਦੀ ਆਪਾਂ। ਆਵੇ ਬਤਾਊਂ ਵੇਖੋ, ਬਰੋਕਲੀ ਦੀ ਆਪਾਂ ਸਬਜ਼ੀ ਨਹੀਂ ਬਣਾਉਂਦੇ, ਸਲਾਦ ਖਾਂਦੇ ਆ ਲੈਟਸ ਦੇ ਪਾ ਕੇ ਤੇ ਵਿੱਚ ਬਰੋਕਲੀ ਪਾ ਕੇ, ਹਨਾ। ਸਬਜ਼ੀ ਆਪਣੀ ਵੈਸੇ ਤਿਆਰ ਹੋ ਹੀ ਚੁੱਕੀ ਪੂਰੀ, ਉਹ ਕਰ ਰਹੇ ਆ। ਆਹ ਵੇਖੋ, ਅੰਬਾਂ ਦਾ ਬੂਟਾ ਹਜੇ ਛੋਟਾ ਜਿਹਾ ਹੀ ਆ ਤੇ ਦੇਖੋ ਇਹਨੂੰ ਕਿੰਨਾ ਬੂਰ ਪਿਆ ਵਾ। ਸੰਤਰੇ ਪੂਰੇ। ਵੇਖੋ, ਤੁਹਾਨੂੰ ਪੂਰਾ ਵਿਊ ਦਿਖਾਉਂਦੀ ਆ। ਵੇਖੋ ਇੱਧਰ ਸਾਰੇ ਉੱਪਰ ਸਬਜ਼ੀਆਂ ਗੁੱਡੀਆਂ ਉੱਡ ਰਹੀਆਂ। ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਪਲਾਟ ਸਬਜ਼ੀ ਵਾਲਾ ਕਿੱਦਾਂ ਦਾ ਲੱਗਾ। ਬਾਕੀ ਸਬਜ਼ੀ ਦੀ ਤੁਸੀਂ ਗਲੋ ਦੇਖ ਹੀ ਲਈ ਆ, ਕਿੱਦਾਂ ਹੌਲੀ ਹੌਲੀ ਵੱਧ ਰਹੀ ਆ ਗਰੋਥ ਅੱਗੇ। ਤੇ ਰਹਿ ਗਿਆ ਆਪਣਾ ਇੱਕ ਤੋੜਨ ਵਾਲਾ। ਤੇ ਉਹ ਬਤਾਊਂ ਦੇਖੋ ਆਪਣੇ ਵਾਧੂ ਲੱਥ ਗਏ, ਟੋਕਰੀ ਭਰ ਗਈ ਆ ਸਬਜ਼ੀ ਨਾਲ। ਨਾਲੇ ਤਾਂ ਸੈਰ ਹੋ ਗਈ ਸਬਜ਼ੀ ਵੱਲ ਦੀ ਤੇ ਸਬਜ਼ੀ ਤੋੜ ਲਈ ਅੱਜ ਦੀ ਸ਼ਾਮ ਦੀ।
ਆਵੇ ਬੂਟੇ ਸਾਰੇ ਵਧੀਆ ਹੋ ਗਏ, ਤੁਰ ਪਏ, ਹੁਣ ਮੀਂਹ ਪੈ ਗਿਆ ਨਾ। ਆ ਆਪਣੇ ਹੈਗੇ ਆ ਕਾਲੇ ਅੰਗੂਰ। ਹੂੰ। ਚਲੋ ਜੀ, ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਪਲਾਟ ਅੱਜ ਕਿੱਦਾਂ ਦਾ ਲੱਗਾ। ਔਰ ਨੂਰ ਤੁਰਿਆ ਆਉਂਦਾ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਤੇ ਭਰਾਵਾਂ ਨੂੰ।